LDK Majha channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਜੰਡਿਆਲਾ ਗੁਰੂ GT road ਤੇ ਅਸੀਂ ਸਥਿਤ ਹਾਂ, ਜਿੱਥੇ ਕਿ ਆ ਤੁਸੀਂ ਰੇਹੜੀ ਦੇਖ ਸਕਦੇ ਹੋ, ਜਿਸ ਨੂੰ ਅੱਜ ਕੱਲ੍ਹ ਜਗਾੜੂ ਰੇਹੜੀ ਵੀ ਕਹਿੰਦੇ ਨੇ। ਤੇ ਇੱਕ ਮੈਸੇਜ ਬਹੁਤ ਵਧੀਆ ਇਸ ਰੇਹੜੀ ਦੇ ਉੱਪਰ ਮੈਨੂੰ ਦੇਖਣ ਨੂੰ ਲੱਗਾ ਤੇ ਇੱਥੋਂ ਦੇ ਵੀਰ ਜਾ ਰਿਹਾ ਸੀ, ਇਹਨਾਂ ਨਾਲ ਗੱਲਬਾਤ ਵੀ ਆਪਾਂ ਕਰਦੇ ਹਾਂ। ਆ ਤੁਸੀਂ ਪਹਿਲਾਂ ਰੇਹੜੀ ਦੇਖ ਲਓ ਕਿ ਵਿਰਸੇ ਨੂੰ ਸਾਂਭੀ ਬੈਠੀ ਹੈ। ਜਿਸ ਤਰ੍ਹਾਂ ਇਹਦੇ ਉੱਤੇ ਕੋਈ ਫੱਟੀ ਲੱਗੀ ਹੈ ਆਪਣੀ ਫੱਟੀ, ਜੋ ਛੋਟੇ ਹੁੰਦੇ ਆਪਾਂ ਸਕੂਲਾਂ ਦੇ ਵਿੱਚ ਪੋਚਦੇ ਰਹੇ, ਸਾਰੇ ਲਿਖਾਈ ਵੀ ਇੱਥੇ ਕਰਦੇ ਰਹੇ, ਅਸੀਂ ਤੇ ਵਰਤਦੇ ਰਹੇ ਹਾਂ। ਬਾਕੀ ਹੋ ਸਕਦਾ ਅੱਜ ਕੱਲ੍ਹ ਦੀ ਜੋ ਨੌਜਵਾਨ ਪਨੀਰੀ ਹੈ, ਉਹਨੂੰ ਨਹੀਂ ਪਤਾ ਇਸ ਬਾਰੇ। ਐਸੇ ਤਰ੍ਹਾਂ ਹੀ ਆ ਦੇਖੋ ਤੁਸੀਂ ਪੀੜ੍ਹੀ, ਇਸ ਨੂੰ ਕਹਿੰਦੇ ਪੀੜ੍ਹੀ। ਜਦੋਂ ਰਸੋਈਆਂ ਦੇ ਵਿੱਚ ਕੰਮ ਕਰਦੇ ਸੀ, ਚੌਂਕਿਆਂ ਦੇ ਵਿੱਚ, ਤੇ ਆਹ ਪੀੜ੍ਹੀਆਂ ਹੁੰਦੀਆਂ ਸੀ। ਤੇ ਤੁਸੀਂ ਦੇਖ ਰਹੇ ਹੋ ਜੋ ਬੜੀ ਸਜਾਵਟ ਕੀਤੀ ਹੈ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਲਗਾ ਕੇ ਇਸ ਦੇ ਉੱਤੇ। ਇੱਧਰ ਤੁਸੀਂ ਦੇਖ ਰਹੇ ਹੋ ਊੜਾ ਐੜਾ ਵਗੈਰਾ ਸਾਰਾ 35 ਲਿਖੀ ਹੋਈ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਪਤਾ, ਪਰ ਇਸ ਵੀਰ ਨੇ ਆਪਣੀ ਰੇਹੜੀ ਦੇ ਉੱਤੇ ਲਗਾ ਕੇ ਇੱਕ ਆਪਣਾ ਵਿਰਸੇ ਨੂੰ ਦੁਬਾਰਾ ਦੀ ਉਜਾਗਰ ਕਰ ਰਹੀ ਹੈ ਰੇਹੜੀ। ਸੋ ਸਾਨੂੰ ਵੀ ਐਸੇ ਮੈਸੇਜ ਜੋ ਚੰਗੇ ਲੱਗਦੇ ਨੇ ਤੇ ਤੁਹਾਡੇ ਤੱਕ ਸ਼ੇਅਰ ਕਰਦੇ ਹਾਂ। ਸੋ ਇੱਧਰ ਦੇਖੋ, ਇਹ ਸਾਈਕਲ ਜਿਸ ਤਰ੍ਹਾਂ ਕੈਨ ਲੱਦੇ ਨੇ, ਮਗਰ ਡੋਣੇ ਹੁੰਦੇ ਸੀ ਸਾਈਕਲ ਦੇ, ਦੋਧੀ ਜਾਂਦੇ ਸੀ। ਸੋ ਰੇਹੜੀ ਬਹੁਤ ਹੀ ਖੂਬਸੂਰਤ ਹੈ ਜੀ, ਜਗਾੜੂ ਰੇਹੜੀ ਇਸ ਨੂੰ ਕਹਿ ਦਿੰਦੇ ਆ, ਪਰ ਵੀਰ ਨੇ ਇਸ ਨੂੰ ਪੂਰਾ ਸ਼ਿੰਗਾਰਿਆ ਹੈ ਤੇ ਗੱਲਬਾਤ ਵੀ ਆਪਾਂ ਕਰਦੇ ਹਾਂ ਇਹਨਾਂ ਦੇ ਨਾਲ ਤੇ ਜਾਣਕਾਰੀ ਲੈਂਦੇ ਹਾਂ।
ਪਹਿਲਾਂ ਤਾਂ ਮੈਂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ। ਜੀ ਆਇਆਂ ਨੂੰ ਵੀਰ ਜੀ।
ਅੱਛਾ ਵੀਰ ਜੀ, ਤੁਹਾਨੂੰ ਵਿਰਸੇ ਨਾਲ ਕਿੰਨਾ ਕੁ ਪਿਆਰ ਹੈ? ਜਿਸ ਤਰ੍ਹਾਂ ਮੈਂ ਦੇਖ ਰਿਹਾ ਕਿ ਕਾਫੀ ਲੱਗ ਰਿਹਾ, ਤੁਸੀਂ ਰੇਹੜੀ ਤੇ ਲਿਖਾਇਆ ਆਪਣੀ ਸਾਰਾ ਜਿੱਦਾਂ।
ਆਪਾਂ ਨੂੰ ਭਾਜੀ ਪੰਜਾਬੀ ਵਿਰਾਸਤ ਆ, ਪੰਜਾਬੀ ਕਲਚਰ ਨਾਲ ਬਹੁਤ ਪਿਆਰ ਭਾਜੀ। ਤੇ ਇਹ ਜੋ ਚੀਜ਼ਾਂ ਆਪਾਂ ਲਾਈਆਂ ਭਾਜੀ, ਇਹ ਲੋਕ ਭੁੱਲ ਚੁੱਕੇ ਆ, ਇਹ ਪਿਛੋਕੜ ਭੁੱਲ ਚੁੱਕੇ ਭਾਜੀ। ਜਿੰਨਾ ਵੀ ਆਪਾਂ ਪੁਰਾਣਾ ਟ੍ਰੈਂਡ ਕੱਢਿਆ ਤੇ ਬਾਹਰ ਨੂੰ, ਇਹ ਲੋਕ ਭੁੱਲ ਚੁੱਕੇ। ਆਪਣਾ ਮਕਸਦ ਇਹੀ ਹੈ ਲਾਉਣ ਦਾ ਵੀ ਵੀਰ ਜੀ ਇਹਨੂੰ ਇਹ ਚੀਜ਼ਾਂ ਵਿਖਾਈਏ ਲੋਕਾਂ ਨੂੰ, ਦੁਬਾਰਾ ਤੋਂ ਪੁਰਾਣਾ ਵੇਲਾ ਵੀਰ ਜੀ ਲਈਏ।
ਤੇ ਕੀ ਸੰਦੇਸ਼, ਕਿੰਨਾ ਕੁ ਤੁਹਾਡਾ ਰੇਹੜੀ ਦੇ ਉੱਤੇ ਖਰਚਾ ਆ ਗਿਆ ਇਹਦੇ ਉੱਤੇ ਜੋ ਆਹ ਕਰਦਾ ਮੈਂ ਦੇਖ ਰਿਹਾ, ਜਿਸ ਤਰ੍ਹਾਂ ਤੁਸੀਂ ਸਜਾਵਟ ਕੀਤੀ ਸਾਰੀ?
ਖਰਚਾ ਵੀਰ ਜੀ ਡੈਕੋਰੇਸ਼ਨ ਦਾ, ਮਿਸਤਰੀ ਲੇਬਰ ਦਾ ਪਾ ਕੇ 30,000 ਰੁਪਇਆ ਆ ਹੀ ਗਿਆ ਵੀਰ ਜੀ।
ਬਿਲਕੁਲ, ਜਿਸ ਤਰ੍ਹਾਂ ਮੈਂ ਦੇਖ ਰਿਹਾ ਕੋਈ ਨਿੱਕਾ ਜਿਹਾ ਚਰਖਾ ਤੁਸੀਂ ਉਹ ਪੁਰਾਣਾ ਵਿਰਸਾ ਜੋ ਉਜਾਗਰ ਕਰ ਰਿਹਾ ਵਾ, ਤੇ ਇਹ ਜਿਹੜਾ ਚਰਖਾ ਇਹ ਤੁਸੀਂ ਕਿੱਥੋਂ ਲਿਆ, ਬਣਾਇਆ ਜਾਂ ਮਿਲ ਜਾਂਦੇ ਬਾਜ਼ਾਰਾਂ ਦੇ ਵਿੱਚੋਂ, ਕਿਸ ਤਰ੍ਹਾਂ?
ਇਹ ਭਾਜੀ ਬੜੀ ਮਿਹਨਤ ਨਾਲ ਚੀਜ਼ਾਂ ਆਪ ਤਿਆਰ ਕਰਾਈਆਂ ਸੀ ਭਾਜੀ। ਕਿੱਦਾਂ ਤੁਹਾਨੂੰ ਪਤਾ ਚਰਖਾ ਵਾ, ਹੁਣ ਚਲੋ ਚਰਖੇ ਦਾ ਟ੍ਰੈਂਡ ਖਤਮ ਹੋ ਚੁੱਕਿਆ। ਪਹਿਲੀਆਂ ਸਵਾਣੀਆਂ ਆਪਣੀਆਂ ਚਰਖਾ ਕੱਤਦੀਆਂ ਹੁੰਦੀਆਂ ਸੀ, ਹੁਣ ਤੇ ਚਲੋ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ। ਕਿੱਦਾਂ ਨਾਲ ਚੱਕੀ ਆ, ਚੱਕੀ ਦਾ ਡਿਜ਼ਾਈਨ ਲਾਇਆ ਭਾਜੀ।
ਹਾਂਜੀ,
ਹੁਣ ਦੀ ਚੱਕੀ 'ਚ ਤੇ ਇਸ ਚੱਕੀ 'ਚ ਬਹੁਤ ਅੰਤਰ ਆ।
ਉਹ ਹੱਥ ਨਾਲ ਗੇੜਦੇ ਸੀ ਚੱਕੀਆਂ ਹਨਾ, ਦਾਣੇ ਉਹਦੇ ਨਾਲ ਪੀਸਦੇ ਸੀ, ਤੇ ਹੁਣ ਤੇ ਉਹ ਚੀਜ਼ਾਂ ਰਹੀਆਂ ਨਹੀਂ ਅੱਜ ਕੱਲ੍ਹ ਬੜੀਆਂ।
ਹਾਂਜੀ ਹਾਂਜੀ, ਉਦੋਂ ਉਹ ਰਹੀਆਂ ਨਹੀਂ ਭਾਜੀ। ਉਦੋਂ ਸਮਾਂ ਵੀ ਸਹੀ, ਖੁਰਾਕਾਂ ਵੀ ਖੁੱਲ੍ਹੀਆਂ ਸੀ।
ਤੇ
ਜਿੱਦਾਂ ਭਾਜੀ ਆ ਕਿਸਾਨਾਂ ਦੇ ਪ੍ਰਿੰਟ ਆ, ਜਦੋਂ ਕਿਸਾਨ ਵੀ ਆਪਣੇ ਵੱਡੇ ਬਜ਼ੁਰਗ ਹੋਣੀ ਹੱਥਾਂ ਨਾਲ ਖੇਤੀ ਕਰਦੇ ਹੁੰਦੇ ਸੀ ਬਲਦਾਂ ਨਾਲ। ਹੁਣ ਇਹ ਵਿਰਸਾ ਜੋ ਲੋਪ ਹੋ ਗਿਆ, ਹੁਣ ਮਸ਼ੀਨਰੀ ਯੁੱਗ ਆ।
ਬਿਲਕੁਲ
ਆਹ ਭਾਜੀ ਪੰਜਾਬੀ ਫਿਲਮ ਬਣੀ ਦਿਲਾਂ ਦੇ ਸੌਦੇ, ਉਹਦੇ ਵਿੱਚ ਸੀਨ ਹੋਇਆ ਸੀ।
ਠੀਕ ਹੈ, ਤੁਹਾਡੀ ਰੇਹੜੀ ਵਰਤੀ ਗਈ ਇਹ 'ਚ?
ਆਹ ਭਾਜੀ, ਹਾਂਜੀ ਹਾਂਜੀ, ਵਰਤੀ ਗਈ ਪਿੰਡ ਦਿਲਾਂ ਦੇ ਸੌਦੇ ਫਿਲਮ ਬਣੀ। ਆਹ ਕੱਚੇ ਘਰ ਹੁੰਦੇ ਸੀ, ਤੁਹਾਨੂੰ ਪਤਾ ਉਦੋਂ ਉਹ ਕੱਚੇ ਘਰਾਂ ਦਾ ਅਲੱਗ ਹੀ ਸੁਪਨਾ ਹੁੰਦਾ ਸੀ ਭਾਜੀ। ਉਦੋਂ ਲੋਕ ਵੀ ਖੁਸ਼ੀ ਹੁੰਦੇ ਸੀ, ਇਹਨਾਂ ਜੋ ਸਕੂਨ ਮਿਲਦਾ ਹੁੰਦਾ ਸੀ ਇਹਨਾਂ 'ਚ ਮਿਲਦਾ ਹੁੰਦਾ ਸੀ। ਹੁਣ ਚਲੋ ਕੋਠੀਆਂ ਦਾ ਟਰੈਂਡ ਆ ਗਿਆ ਵਾ।
ਇੱਧਰ ਨਲਕਾ ਮੈਂ ਦੇਖ ਰਿਹਾ, ਬੇਬੇ ਨਲਕਾ ਗੇੜ ਰਹੀ ਹੈ ਨਾ, ਇਹ ਵੀ ਪੁਰਾਣੀ ਚੀਜ਼ ਵਧੀਆ ਹੈ, ਜਿੱਦਾਂ ਘਰਾਂ 'ਚ ਨਲਕੇ ਚੱਲਦੇ ਸੀ, ਨਾਲ ਕਸਰਤ ਹੁੰਦੀ ਸੀ ਆਪਣੀ ਇਹਦੇ ਨਾਲ।
ਕਸਰਤ ਹੁੰਦੀ ਸੀ ਭਾਜੀ, ਉਦੋਂ ਬਿਮਾਰੀਆਂ ਨਹੀਂ ਸੀ ਲੱਗਦੀਆਂ, ਖੁਰਾਕਾਂ ਖੁੱਲ੍ਹੀਆਂ, ਹੱਥੀਂ ਲੋਕ ਕੰਮ ਕਰਦੇ ਹੁੰਦੇ ਸੀ। ਹੁਣ ਤੇ ਨਲਕੇ ਦਾ ਟਰੈਂਡ ਹੀ ਖਤਮ ਹੋ ਚੁੱਕਾ, ਇਹ ਚੀਜ਼ਾਂ ਭਾਜੀ ਲੋਪ ਹੋ ਚੁੱਕੀਆਂ ਵਾ।
ਠੀਕ ਹੈ ਜੀ। ਇੱਧਰ ਹਾਂਜੀ
ਜਿੱਦਾਂ ਭਾਜੀ ਫੱਟੀ ਆ, ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਆ, ਫੱਟੀ 'ਤੇ ਕਲਮ ਨਾਲ ਲਿਖਣਾ ਮਿਟਾਉਣਾ। ਜਿੱਦਾਂ ਉਹ ਥੱਲੇ ਗੱਡਾ ਭਾਜੀ, ਉਹ ਗੱਡੇ ਦਾ ਵੀ ਟਰੈਂਡ ਖਤਮ ਹੋ ਚੁੱਕਾ ਵਾ।
ਹਾਂ, ਇੱਧਰ ਮੈਂ ਗੱਡਾ ਦੇਖ ਰਿਹਾ ਜੀ ਆ
ਹਾਂਜੀ, ਆਹ ਚੀਜ਼ਾਂ ਭਾਜੀ ਸਭ ਲੋਪ ਹੋ ਚੁੱਕੀਆਂ ਵਾ। ਇਹ ਸਾਰੀਆਂ ਜਿੰਨੀਆਂ ਵਾ ਪੰਜਾਬੀ ਕਲਚਰ ਨਾਲ ਭਾਜੀ ਚੀਜ਼ਾਂ ਲਾਈਆਂ ਆਪਾਂ।
ਤੇ ਵਾਹਵਾ ਤੁਸੀਂ ਸਾਂਭਿਆ ਹੈ ਸਾਰਾ ਕਲਚਰ ਜੀ।
ਆਪਾਂ ਨੂੰ ਭਾਜੀ ਸ਼ੌਂਕ ਹੀ ਵੀ ਦੁਨੀਆ ਨੂੰ ਕੁਝ ਵੱਖਰਾ ਕਰਕੇ ਵਿਖਾਈਏ। ਜਿੱਦਾਂ ਚਰਖਾ ਵਾ ਭਾਜੀ, ਆਹ ਮੰਜੀ ਆ, ਪਲੰਘ, ਜਿਹੜੇ ਘਰਾਂ ਦੀ ਸ਼ਾਨ ਹੁੰਦੇ ਸੀ ਪਲੰਘ ਆਪਣੇ, ਹੁਣ ਤੇ ਚਲੋ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ।
ਹਾਂਜੀ, ਆਹ ਪੈਂਦ ਹੁੰਦੀ ਸੀ, ਪੈਂਦ ਕੱਸਣੀ, ਮੰਜੇ ਉਣਨੇ, ਵਾਣ ਲਿਆ ਕੇ ਸਿੱਧਾ ਕਰਨਾ, ਹੁਣ ਆਹ ਚੀਜ਼ਾਂ ਗਾਇਬ ਹੋ ਗਈਆਂ ਹਨਾ।
ਬਿਲਕੁਲ ਸਹੀ ਗੱਲ ਵੀਰ ਜੀ। ਉਹ ਸਾਹਮਣੇ 35 ਅੱਖਰੀ ਲਿਖਾਈ ਆਪਾਂ, ਜੋ ਇਹ ਪਹਿਲਾਂ 35 ਅੱਖਰੀ ਤੁਹਾਨੂੰ ਪਤਾ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਹਾਂ ਉਦੋਂ ਹੁੰਦੀ ਸੀ, ਹੁਣ ਤੇ ਚਲੋ ਚੀਜ਼ਾਂ ਲੋਪ ਹੋ ਚੁੱਕੀਆਂ ਵਾ। ਆਪਣੀ ਸਵਾਣੀ।
ਬਿਲਕੁਲ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਤਾਂ ਪਤਾ ਨਹੀਂ ਊੜਾ ਆੜਾ, ਇੰਗਲਿਸ਼ ABC 1 2 3 ਇਹੀ ਯਾਦ ਆ, ਉੱਦਾਂ ਸਿੱਧੇ ਨੰਬਰ ਨਹੀਂ ਆਉਂਦੇ ਹਨਾ।
ਬਿਲਕੁਲ ਸਹੀ ਗੱਲ ਵੀਰ ਜੀ। ਕਿੱਦਾਂ ਸਵਾਣੀ ਆਪਣੀ ਕੱਚੇ ਉਹ ਚੁੱਲ੍ਹੇ 'ਤੇ ਕੰਮ ਕਰਦੀ, ਹੁਣ ਚੁੱਲ੍ਹਿਆਂ ਦਾ ਟਰੈਂਡ ਹੀ ਲੋਪ ਹੋ ਚੁੱਕਿਆ।
ਬਿਲਕੁਲ ਬਿਲਕੁਲ
ਇੱਧਰ ਆਓ, ਲਾਲਟੈਨ ਆ ਜੀ, ਛਿੱਟੀਆਂ ਵਾ, ਰਿੜਕਣਾ ਵਾ, ਚੁੱਲ੍ਹਾ ਟੋਕਰਾ ਵਾ। ਜਿੱਦਾਂ ਲਾਲਟੈਨ ਹੋਣੀ, ਮੰਨ ਲਓ ਬੱਤੀ ਚੱਲ ਜਾਣੀ, ਲਾਲਟੈਨ ਜਗਾਉਣੀ, ਦੀਵਾ ਜਗਾਉਣਾ। ਹੁਣ ਸਮੇਂ ਦੇ ਹਿਸਾਬ ਨਾਲ ਇਨਵੇਟਰ ਆ ਗਿਆ ਵਾ, ਜਨਰੇਟਰ ਆ ਗਏ ਭਾਜੀ।
ਬਿਲਕੁਲ ਬਿਲਕੁਲ। ਤੇ ਇੱਧਰ ਆਹ ਦੇਖ ਰਿਹਾ ਸਾਈਕਲ ਲਾਇਆ ਹਨਾ ਤੁਸੀਂ ਸਾਈਕਲ,
ਇਹ ਸਾਈਕਲ ਆ ਇੱਕ ਭਾਜੀ, ਆਹ ਮਧਾਣੀ ਛੋਟੀ ਮਧਾਣੀ, ਹੁਣ ਸਵਾਣੀਆਂ ਹੱਥੀਂ ਦੁੱਧ ਰਿੜਕਦੀਆਂ ਹੁੰਦੀਆਂ ਸੀ ਮਧਾਣੀ ਨਾਲ।
ਆਹ ਮਧਾਣੀ। ਹਾਂਜੀ ਹਾਂਜੀ, ਦੁੱਧ ਰਿੜਕਣਾ, ਵਰਜਿਸ਼ ਹੁੰਦੀ, ਸਵੇਰੇ ਸਵੇਰੇ ਆਵਾਜ਼ ਆਉਂਦੀ ਸੀ ਕਿੱਡੀ ਵਧੀਆ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਦੁੱਧ ਰਿੜਕਣੀ।
ਇੱਧਰਲੇ ਬੰਨੇ ਭਾਜੀ ਪਹਾੜੇ ਆ ਥੱਲੇ। ਚਲੋ ਹੁਣ ਤੇ ਟੇਬਲ ਚੱਲ ਪਏ ਆ ਜੀ, ਪਹਾੜੇ ਹੁੰਦੇ ਸੀ ਉਦੋਂ ਪਹਿਲਾਂ।
ਹਾਂਜੀ, ਪਹਾੜੇ। ਹਾਂਜੀ ਹਾਂਜੀ।
ਉੱਧਰ ਪੰਜਾਬੀ ਪੜ੍ਹੋ ਪੰਜਾਬੀ ਲਿਖੋ ਥੱਲੇ ਤੇ ਮਰਾੜ ਤਿਰੰਗਾ ਲਾਇਆ, ਨਾਲ ਆ ਫੱਟੀ ਆ ਭਾਜੀ।
ਤੇ
ਆ ਕੱਚੇ ਘਰ ਹੁੰਦੇ ਜਦੋਂ ਜੋ ਆਹ ਚੀਜ਼ ਸੀ ਨਾ ਭਾਜੀ, ਇਹਨਾਂ ਚੀਜ਼ਾਂ 'ਚ ਚੀਜ਼ ਉਹ ਵੱਖਰਾ ਹੀ ਸਕੂਨ ਮਿਲਦਾ ਹੁੰਦਾ ਸੀ। ਉਦੋਂ ਇਕੱਠਿਆਂ ਰਹਿਣਾ, ਪਰਿਵਾਰ ਵੀ ਸਾਂਝਾ ਹੋਣਾ ਭਾਜੀ।
ਬਿਲਕੁਲ ਬਿਲਕੁਲ
ਇਹਨਾਂ ਕੱਚੇ ਘਰਾਂ ਨੂੰ ਲਿੰਬਣਾ ਪੋਚਣਾ, ਜਿੱਦਾਂ ਸਵਾਣੀ ਆ ਚੁੱਲ੍ਹੇ 'ਤੇ ਅੱਗ ਬਾਲ ਰਹੀ ਭਾਜੀ। ਹੁਣ ਤੇ ਚਲੋ ਨਵੀਂ ਜਨਰੇਸ਼ਨ ਚੁੱਲ੍ਹਾ ਬਾਲ ਕੇ ਰਾਜੀ ਨਹੀਂ ਹੈਗੀ ਕੋਈ। ਜਿੱਦਾਂ ਡਰੰਮ ਆ, ਹੁਣ ਡਰੰਮਾਂ ਦਾ ਵੀ ਜਿਹੜਾ ਟਰੈਂਡ ਲੋਪ ਹੋ ਚੁੱਕਾ, ਕਿਉਂਕਿ ਸਿੱਧੀ ਕਣਕ ਸੁੱਟਦੇ ਆ, ਚੱਕੀ 'ਤੇ ਸੁੱਟਦੇ ਆ, ਚੱਕੀ ਤੋਂ ਆਟਾ ਆਈ ਜਾਂਦਾ ਭਾਜੀ।
ਬਿਲਕੁਲ ਬਿਲਕੁਲ।
ਡਰੰਮ ਵੀ ਹੁਣ ਟਾਵਾਂ ਟਾਵਾਂ ਰਹਿ ਗਿਆ ਜੀ। ਆਹ ਸਾਈਕਲ ਹੁੰਦੇ ਸੀ ਵੀਰ ਜੀ ਦੋਧੀਆਂ ਵਾਲੀ, ਜਦੋਂ ਦੋਧੀ ਵੀਰ ਆਪਣੇ ਇਹਨਾਂ ਸਾਈਕਲਾਂ 'ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ, ਪਿੱਤਲ ਦੇ ਡੋਣੇ ਹੁੰਦੇ ਸੀ। ਹੁਣ ਤੁਹਾਨੂੰ ਪਤਾ ਉਦੋਂ ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ, ਸਮਾਂ ਵੀ ਸਹੀ ਸੀ। ਹੁਣ ਸਾਈਕਲ ਇਹ ਚੀਜ਼ਾਂ ਭਾਈ ਲੋਪ ਹੋ ਚੁੱਕੀਆਂ ਵਾ। ਜਿੱਦਾਂ ਭਾਜੀ
ਇੱਧਰ ਖੂਹ ਤੋਂ ਪਾਣੀ ਭਰਦੇ ਸੀ ਹਨਾ, ਪੁਰਾਣਾ ਖੂਹ ਹੁੰਦੇ ਸੀ ਜਿੱਦਾਂ ਮੈਂ।
ਪੁਰਾਣੇ ਖੂਹ ਹੁੰਦੇ ਸੀ, ਤੁਹਾਨੂੰ ਪਤਾ ਉਦੋਂ ਹੱਥੀਂ ਕੰਮ ਕਰਨਾ। ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਹੁਣ ਸਮਰਸੀਬਲ ਬੋਰ ਆ ਗਏ, ਹੋਰ ਚੀਜ਼ਾਂ ਆ ਗਈਆਂ। ਆਹ ਭਾਜੀ ਲਿਖਿਆ ਵੇਖੀ ਜਾ ਛੇੜੀ ਨਾ। ਜਦੋਂ ਵੀ ਕਿਤੇ ਵੱਖਰੀ ਥਾਂ ਵੱਡੇ ਟੂਰਨਾਮੈਂਟ 'ਤੇ ਜਾਂ ਮੇਲਿਆਂ 'ਚ ਡੱਕੀਏ, ਲੋਕ ਇਹਦੇ ਨਾਲ ਪੰਗੇ ਲੈਂਦੇ ਆ।
ਹਾਂਜੀ,
ਇਹਦਾ ਲਾਉਣ ਦਾ ਮਕਸਦ ਇਹ ਆ ਵੀ ਮਹਿੰਗੀਆਂ ਚੀਜ਼ਾਂ ਵਾ, ਕੋਈ ਜਵਾਕ ਤੋੜ ਦਿੰਦੇ ਆ ਤੇ ਮੁੜ ਕੇ ਲੱਭਣੀਆਂ ਮੁਸ਼ਕਿਲ ਹੋ ਜਾਂਦੀਆਂ।
ਠੀਕ ਹੈ ਜੀ। ਆਹ ਤੁਸੀਂ ਆਪਣਾ ਨੰਬਰ ਲਿਖਾਇਆ ਉੱਪਰ?
ਹਾਂਜੀ, ਆਪਣਾ ਫੋਨ ਨੰਬਰ ਵੀਰ ਜੀ 99159 36205 ਭਾਜੀ।
ਹਾਂਜੀ।
ਨਾਮ ਆਪਣਾ ਪਵਨਦੀਪ ਸਿੰਘ ਆ।
ਤੇ
ਨਾਮ ਆਪਣਾ ਭਾਜੀ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਅੱਛਾ, ਇਹ ਰੇਹੜੀ ਤੁਸੀਂ ਕਹਿੰਦੇ ਫਿਲਮਾਂ 'ਚ ਵੀ ਆਈ ਆ ਕਿਸੇ ਦੇ ਗਾਣਿਆਂ 'ਚ?
ਹਾਂਜੀ, ਫਿਲਮ ਬਣੀ ਸੀ ਭਾਜੀ ਦਿਲਾਂ ਦੇ ਸੌਦੇ, ਚਾਚਾ ਬਿਸ਼ਨਾ ਨਹੀਂ ਭਾਜੀ, ਗੱਭਰੂ ਨਹੀਂ, ਹੋਰ ਵੀ ਫਿਲਮੀ ਸਟਾਰ ਸੀ, ਉਹਨਾਂ ਨਾਲ ਸੀਨ ਹੋਇਆ ਸੀ ਭਾਜੀ। ਹੁਣ ਤਾਂ ਅਸੀਂ ਆਪਣੀ ਸੰਗੇ ਬਾਬੂ ਨਾਲ ਵੀ ਭਾਜੀ ਇੰਟਰਵਿਊ ਹੋ ਚੁੱਕੀ ਆ, ਸੋਨੂ ਸੀਤੋਵਾਲ ਨਾਲ ਵੀ ਇੰਟਰਵਿਊ ਹੋ ਚੁੱਕੀ ਭਾਜੀ ਆਪਣੀ।
ਅੱਛਾ ਵੀਰ ਜੀ, ਜਿਹੜਾ ਤੁਸੀਂ ਇਹ ਵਿਰਸੇ ਲਈ ਕੰਮ ਕਰ ਰਹੇ, ਕੋਈ ਮਾਣ ਸਨਮਾਨ ਵੀ ਤੁਹਾਡਾ ਹੋਇਆ ਇਹਦੇ ਕਰਕੇ ਕਿ ਨਹੀਂ?
ਆਪਣਾ ਮਾਨ ਸਨਮਾਨ ਵੀਰ ਜੀ ਸਭਰਾਵਾਂ ਦੀ ਧਰਤੀ ਤੋਂ ਆਇਆ ਸੀ, ਆਪਣੇ ਬਾਬਾ ਸਾਧ ਸਿੰਘ ਜੀ ਸਭਰਾ, ਵੱਡੇ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ ਭਾਜੀ, ਉਹਨਾਂ ਨੇ ਆਪਣਾ 5100 ਰੁਪਈਆ ਸਨਮਾਨਿਤ ਕੀਤਾ ਸੀ ਪਿੰਡ ਸਭਰਾਵਾਂ ਦੀ ਧਰਤੀ ਸੱਦ ਕੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਬਾ ਸਾਧ ਸਿੰਘ ਜੀ ਸਭਰਾ, ਵੱਡੇ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ, ਉਹਨਾਂ ਨੇ ਆਪਾਂ ਨੂੰ ਸਭਰਾਵਾਂ ਦੇ ਵਿੱਚ ਸੱਦ ਕੇ ਭਾਜੀ 5100 ਸਨਮਾਨਿਤ ਕੀਤਾ ਸੰਗਰਾਂਦ ਵਾਲੇ ਦਿਨ। ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰੇ।
ਤੇ ਕੀ ਮੈਸੇਜ ਦੇਣਾ ਚਾਹੋ ਲੋਕਾਂ ਨੂੰ, ਜਿੱਦਾਂ ਵਿਰਸਾ ਭੁੱਲ ਗਏ ਨੇ ਲੋਕ, ਉਹਨਾਂ ਬੱਚਿਆਂ ਨੂੰ ਜਾਂ?
ਮੈਂ ਵੀਰ ਜੀ ਮੈਸੇਜ ਇਹੀ ਦੇਣਾ ਚਾਹੁੰਦਾ ਵਾਂ, ਇਹ ਪੁਰਾਣਾ ਕਲਚਰ ਆ, ਆਪਣਾ ਪੰਜਾਬੀ ਵਿਰਸਾ ਵਾ, ਇਹ ਲੋਕ ਭੁੱਲ ਚੁੱਕੇ ਆ। ਇਹਨੂੰ ਆਪਾਂ ਦੁਬਾਰਾ ਤੋਂ ਵੀਰ ਜੀ ਸੋਚਿਆ ਵੀ ਟਰੈਂਡ ਲਿਆਈਏ, ਦੁਨੀਆ ਨੂੰ ਜਗਾਈਏ। ਜੋ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ, ਆਪਣੀ ਨਵੀਂ ਜਨਰੇਸ਼ਨ ਨੂੰ ਇਹਨਾਂ ਬਾਰੇ ਨਹੀਂ ਪਤਾ। ਆਪਣਾ ਲਾਉਣ ਦਾ ਮਕਸਦ ਇਹੀ ਹੈ ਵੀਰ ਜੀ।
ਸੋ ਦੋਸਤੋ, ਵਿਰਸੇ ਨਾਲ ਵਿਰਾਸਤ ਵੀਰ ਨੇ ਸਾਂਭੀ ਹੋਈ ਹੈ, ਰੇਹੜੀ ਦੇ ਉੱਤੇ ਸਾਰੀ ਤੁਹਾਨੂੰ ਦਿਖਾ ਦਿੱਤੀ ਆ ਤੇ ਆਸ ਕਰਦੇ ਆ ਤੇ ਤੁਹਾਡੇ ਤੇ ਪੂਰਾ ਯਕੀਨ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਜੋ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਵਿਰਸੇ ਬਾਰੇ ਇਹ ਜਾਣਕਾਰੀ ਮਿਲ ਸਕੇ। ਸੋ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਵਾਂਗੇ ਕਿ ਤੁਹਾਡੇ ਤੱਕ ਕੋਈ ਚੰਗੇ ਮੈਸੇਜ, ਵਿਰਸੇ ਵਿਰਾਸਤ ਨਾਲ ਜੁੜੀਆਂ ਜਾਣਕਾਰੀਆਂ ਜਾਂ ਪੁਰਾਣੀਆਂ ਜੋ ਜਾਣਕਾਰੀਆਂ ਸੀ ਸਾਡੀਆਂ ਪੰਜਾਬ ਦੇ ਵਿਰਸੇ ਨਾਲ, ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਕੀਮਤੀ ਸਮੇਂ ਦੇ ਵਿੱਚੋਂ ਇਹ ਵੀਡੀਓ ਨੂੰ ਦੇਖਿਆ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।